ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ ਹੈ, ਮਾਰਚ ਇੱਕ ਤੋਂ ਜਿਹੜਾ ਸ਼ੁਰੂ ਹੋਇਆ ਪੰਜਾਬ ਸਰਕਾਰ ਦਾ, ਉਸੇ ਤਹਿਤ ਅੱਜ ਮਾਣਯੋਗ ਏਡੀਜੀਪੀ ਸਰਦਾਰ ਨੌਨਿਹਾਲ ਸਿੰਘ ਜੀ ਦੀ ਰਹਿਨੁਮਾਈ ਹੇਠ ਅਸੀਂ ਇਹ ਜਿਹੜਾ ਹੈਗਾ ਉਹਨਾਂ ਦੀ ਦਿਸ਼ਾ ਨਿਰਦੇਸ਼ ਹੇਠ ਇੱਕ CASO Operation ਇੱਕ ਕਰ ਰਹੇ ਹਾਂ ਜੰਡਿਆਲਾ ਗੁਰੂ ਥਾਣੇ ਦੇ ਅੰਡਰ, ਜਿਹੜਾ ਇਹ ਸ਼ੇਖੂਪੁਰਾ ਮਹੱਲਾ ਪੈਂਦਾ, ਜਿੱਥੇ ਪਹਿਲਾਂ ਵੀ ਕਾਫੀ ਨਸ਼ਾ ਤਸਕਰੀ ਦੀ ਕਾਫੀ ਸਾਨੂੰ ਰਿਪੋਰਟ ਸੀਗੀਆਂ। ਸਾਡੇ ਵੱਲੋਂ ਪੁਰਜ਼ੋਰ ਕੋਸ਼ਿਸ਼ ਹੈਗੀ ਹੈ ਕਿ ਇੱਥੇ ਦਾ ਜਿਹੜਾ ਇਲਾਕਾ ਹੈ, ਬਿਲਕੁਲ ਇੱਥੇ ਦੀ ਜਿਹੜੀ ਹੈਗੀ ਹੈ ਲੋਕ ਬੇਫਿਕਰ ਰਹਿਣ, ਇਹ ਹੱਸਦੇ ਵਸਦੇ ਰਹਿਣ ਤੇ ਜਿਹੜਾ ਨਸ਼ਾ ਹੈਗਾ ਇਹਨਾਂ ਦੀਆਂ ਸਾਰੀਆਂ ਗਲੀਆਂ ਤੋਂ ਇਹ ਦੂਰ ਹੋ ਜਾਵੇ। ਇਸੇ ਤਹਿਤ ਅਸੀਂ ਜਿਹੜੇ ਇਹਨੂੰ ਪੂਰਾ ਇਹ ਕੋਰਡਨ ਕਰਨ ਵਾਸਤੇ ਅੱਠ ਜਿਹੜੇ ਹੈਗੇ ਆਊਟਰ ਨਾਕੇ ਲਾਏ ਨੇ, ਸਾਡੀਆਂ ਫਲਾਈਂਗ ਟੀਮਸ ਨੇ ਗਠਿਤ ਕੀਤੀਆਂ ਨੇ। ਸਾਨੂੰ ਜਿਹੜੇ ਜਿਹੜਿਆਂ ਦੀ ਇਨਫੋਰਮੇਸ਼ਨ ਸੀਗੀ ਕਿ ਇੱਥੇ ਐਨ ਡੀ ਪੀ ਐਸ ਦੇ ਪੀਓਜ਼ ਜਿਹੜੇ ਹੈਗੇ ਨੇ, ਪ੍ਰੋਕਲੇਮਡ ਆਫੈਂਡਰ, ਜਿਹੜੇ ਬਾਕੀ ਸਮਗਲਰ ਜਿਹੜੇ ਸਾਡੀ ਸੋਰਸ ਰਿਪੋਰਟਸ ਇਨਫੋਰਮੇਸ਼ਨ 'ਚ ਆਏ ਨੇ, ਅਸੀਂ ਉਹਨਾਂ ਦੇ ਘਰਾਂ 'ਚ ਸਰਚ ਕਰਨੀ ਹੈ ਤੇ ਉਸੇ ਲਈ ਹੀ ਇਹ ਜਿਹੜਾ ਹੈਗਾ ਉਸ ਦੇ ਤਹਿਤ ਹੀ ਇਹ ਜਿਹੜਾ ਕੋਰਡਨ ਐਂਡ ਸਰਚ ਆਪਰੇਸ਼ਨ ਇਹ ਚਲਾਇਆ ਜਾ ਰਿਹਾ।
ਸਰ, ਹੁਣ ਤੱਕ ਕੀ ਪ੍ਰਾਪਤੀ ਹੋਈ ਜੀ? CASO Operation ਪਹਿਲਾਂ ਵੀ ਹੋ ਚੁੱਕੀ ਇਸ ਤੋਂ ਪਹਿਲਾਂ ਤਾਂ ਹੁਣ।
ਜੀ ਬਿਲਕੁਲ ਜੀ, ਅਸੀਂ ਜਿਹੜਾ ਹੈਗਾ ਕੁਝ ਸਾਡੀਆਂ ਟੀਮਸ ਮਾਰਨਿੰਗ ਦੀਆਂ ਵੀ ਗਈਆਂ ਸੀਗੀਆਂ, ਬਾਕੀ ਜਿਹੜੀ ਵੀ ਪ੍ਰਾਪਤੀ ਹੁੰਦੀ ਹੈ ਅਸੀਂ ਤੁਹਾਡੇ ਨਾਲ ਜ਼ਰੂਰ ਸ਼ਾਮ ਨੂੰ ਜਿਹੜੀ ਹੈਗੀ ਹੈ ਪ੍ਰੈਸ ਨੋਟ ਰਾਹੀਂ ਤੁਹਾਡੇ ਨਾਲ ਸਾਂਝੀ ਕਰ ਦਾਂਗੇ।
ਸਰ, ਨਿਰੰਤਰ ਚੱਲਦੇ ਰਹਿਣਗੇ ਜਾਂ?
ਇਹ ਬਿਲਕੁਲ ਨਿਰੰਤਰ ਚੱਲਦੇ ਰਹਿਣਗੇ ਜੀ। ਪਹਿਲਾਂ ਵੀ ਜਿਹੜਾ ਹੈਗਾ ਸਾਰੀ ਪਬਲਿਕ ਦਾ ਜਿਹੜਾ ਪੰਜਾਬ ਸਰਕਾਰ ਦੀ ਇਹ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ, ਇਹਦੇ 'ਚ ਬਹੁਤ ਜ਼ਿਆਦਾ ਵੱਧ ਚੜ੍ਹ ਕੇ ਲੋਕਾਂ ਵੱਲੋਂ ਵੀ ਹਿੱਸਾ ਲਿਆ ਜਾ ਰਿਹਾ। ਸਾਡੀ ਜਿਹੜੀ ਸੇਫ ਪੰਜਾਬ ਦੀ ਹੈਲਪਲਾਈਨ ਹੈ, ਉਹਦੇ 'ਤੇ ਵੀ ਬਹੁਤ ਜ਼ਿਆਦਾ ਸਾਨੂੰ ਜਿਹੜੀ ਹੈਗੀ ਹੈ ਉਹ ਟਿਪ ਲਾਈਨ ਜਾਂਦੀਆਂ ਨੇ। ਈਵਨ ਮੈਨੂੰ ਮੇਰੇ ਪਰਸਨਲ ਨੰਬਰ 'ਤੇ ਬਹੁਤ ਲੋਕੀ ਸੰਪਰਕ ਕਰਕੇ ਜਿਹੜੇ ਨਸ਼ਾ ਤਸਕਰਾਂ ਦੀ ਇਨਫੋਰਮੇਸ਼ਨ ਦੇ ਰਹੇ ਨੇ ਤੇ ਸਾਡੀ ਜਿਹੜੀ ਪੰਜਾਬ ਪੁਲਿਸ ਅੰਮ੍ਰਿਤਸਰ ਦਿਹਾਤੀ ਪੁਲਿਸ ਦੀ ਜਿਹੜੀ ਟੀਮ ਹੈ ਉਹ ਬਿਲਕੁਲ ਵਚਨਬੱਧ ਹੈ ਕਿ ਇਹ ਜਿਹੜਾ ਨਸ਼ਾ ਹੈਗਾ ਇਹਨੂੰ ਅਸੀਂ ਨਾ ਵਿਕਣ ਦੇਵਾਂਗੇ ਤੇ ਜਿਹੜੇ ਨਾ ਇਹ ਜਿਹੜੇ ਤਸਕਰ ਹੈ ਇਹਨਾਂ ਨੂੰ ਸਿਰ ਚੱਕਣ ਦੇਵਾਂਗੇ, ਕਰਦੇ ਰਵਾਂਗੇ
ਸਰ, ਹੁਣ ਸਰ ਨਸ਼ਾ ਕਿਉਂ ਨਹੀਂ ਖਤਮ ਹੋ ਰਿਹਾ ਜੀ? ਕਿੰਨਾ ਤੁਸੀਂ ਜ਼ੋਰ ਲਾ ਰਹੇ ਜੀ ਸਾਰਾ?
ਜੀ। ਜਿਹੜਾ ਹੈਗਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਮਾਰਚ ਇੱਕ ਤੋਂ ਲੈ ਕੇ ਹੁਣ ਤੱਕ ਇੱਕ ਸੌ ਤੀਹ ਕਿਲੋ ਹੈਰੋਇਨ ਫੜੀ ਗਈ ਹੈ, ਦੋ ਕਰੋੜ ਤੋਂ ਜ਼ਿਆਦਾ ਅਸੀਂ ਡਰੱਗ ਮਨੀ ਰਿਕਵਰ ਕੀਤੀ ਹੈ, ਅਸੀਂ ਡੇਢ ਕਰੋੜ ਤੋਂ ਜ਼ਿਆਦਾ ਦੀ ਪ੍ਰਾਪਰਟੀ ਫਰੀਜ਼ ਕਰਾਈ ਹੈ ਤੇ ਲੋਕਾਂ ਦੇ ਸਹਿਯੋਗ ਨਾਲ ਅਸੀਂ ਆਲਮੋਸਟ ਅੱਠ ਸੌ ਤੋਂ ਵੱਧ ਜਿਹੜੇ ਹੈਗੇ ਆ ਲੋਕ ਨੇ ਜਿਹੜੇ ਨਸ਼ਾ ਤਸਕਰੀ 'ਚ ਇਨਵੋਲਵ ਸੀਗੇ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ। ਸਾਢੇ ਅੱਠ ਸੌ ਤੋਂ ਵੱਧ ਜਿਹੜੇ ਲੋਕ ਨੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਜਮ੍ਹਾਂ ਕਰਾਇਆ ਤੇ ਤਿੰਨ ਸੌ ਲੋਕਾਂ ਨੂੰ ਜਿਹੜੇ ਓਟ ਸੈਂਟਰ 'ਚ ਅਸੀਂ ਰਜਿਸਟਰ ਕਰਾਇਆ। ਇਹ ਲੋਕਾਂ ਦਾ ਪੂਰਾ ਸਹਿਯੋਗ ਹੈ, ਇਹ ਇੱਕ ਸਮਾਜਿਕ ਮੂਵਮੈਂਟ ਬਣ ਚੁੱਕੀ ਹੈ ਤੇ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਕਿ ਜਿਹੜੇ ਇੱਕ ਦੋ ਜਿਹੜੇ ਪਿੰਡਾਂ 'ਚ ਬਚ ਵੀ ਗਏ ਨੇ, ਉਹ ਵੀ ਪਿੰਡ ਪਿੰਡ ਜਿਹੜੇ ਲੋਕ ਨੇ ਉਹ ਜਾਗਰੂਕ ਹੋ ਕੇ ਉਹਨਾਂ ਨੂੰ ਜਿਹੜੇ ਵਿਚਾਰੇ ਇਹ ਨਸ਼ੇ ਦੇ ਚੰਗੁਲ 'ਚ ਫਸ ਚੁੱਕੇ ਨੇ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰਸ 'ਚ ਜਮ੍ਹਾਂ ਕਰਾਉਣਗੇ ਤੇ ਉਹਨਾਂ ਨੂੰ ਜਿਹੜੇ ਨਸ਼ੇ ਦੇ ਚੰਗੁਲ 'ਚੋਂ ਬਾਹਰ ਕੱਢਣਗੇ।
ਕੋਈ ਕੋਈ ਨਾਮੀ ਸਮ
ਵੱਡੇ ਮਗਰਮੱਛਾਂ ਨੂੰ ਜਿਹੜਾ ਉਹ ਵੀ ਹੱਥ ਪਾਇਆ ਜਾਵੇਗਾ।
ਜੀ ਬਿਲਕੁਲ, ਮੈਂ ਤੁਹਾਨੂੰ ਦੱਸਿਆ ਸੀਗਾ ਜੀ, ਜਿਹੜਾ ਸਾਡਾ ਪੰਜਾਬ ਸਰਕਾਰ ਵੱਲੋਂ ਬਿਲਕੁਲ ਸਾਨੂੰ ਖੁੱਲ੍ਹ ਛੁੱਟ ਹੈ ਕਿ ਜਿਹੜਾ ਵੀ ਨਸ਼ਾ ਤਸਕਰੀ ਦੇ ਕਾਰੋਬਾਰ 'ਚ ਲੱਗਿਆ ਹੋਇਆ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਹੈ ਤੇ ਉਹ ਲਗਾਤਾਰ ਜਾਰੀ ਹੈ।
ਹੁਣ ਤੱਕ ਕੋਈ ਵੱਡਾ ਮਗਰਮੱਛ ਆਇਆ ਜੀ ਹੱਥ?
ਜੀ ਬਿਲਕੁਲ ਜੀ, ਅਸੀਂ ਕਾਫੀ ਜ਼ਿਆਦਾ ਰਿਕਵਰੀਜ਼ ਵੀ ਕੀਤੀਆਂ ਨੇ, ਵੱਡੇ ਵੱਡੇ ਨਾਮ ਨੇ ਉਹਨਾਂ ਦੇ, ਅਸੀਂ ਘਰ ਵੀ ਜਿਹੜੇ ਹੈਗੇ ਆ ਉਹ ਵੀ ਤੁਸੀਂ ਦੇਖਿਆ ਹੋਊਗਾ ਕਿ ਡਿਮੋਲੀਸ਼ਨਸ ਵੀ ਹੋਈਆਂ ਨੇ ਤੇ ਜਿਹੜੇ ਲਗਾਤਾਰ ਸਾਡੀਆਂ ਪੂਰੀਆਂ ਕੋਸ਼ਿਸ਼ਾਂ ਨੇ ਕਿ ਅਸੀਂ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੀਏ।